ਮਨ, ਮਾਈਂਡ, ਇਹ ਬਹੁਤ ਹੀ ਇੱਕ ਦੁਵਿਧਾ ਵਾਲਾ ਵਿਸ਼ਾ ਹੈ, ਕਿਉਂਕਿ ਜਨ ਜਨ ਇਸੇ ਪਰੇਸ਼ਾਨੀ 'ਚ ਫਸਿਆ ਹੈ ਕਿ ਉਹਨੂੰ ਮਨ ਦੀ ਤਾਕਤ ਦਾ ਹੀ ਅੱਜ ਤੱਕ ਪਤਾ ਨਹੀਂ ਚੱਲਿਆ। ਅਕਸਰ ਇੱਕ ਕਮਜ਼ੋਰ ਜਿਹਾ ਅੱਖਰ ਅਸੀਂ ਸੁਣਦੇ ਹਾਂ ਕਿ ਮੇਰਾ ਮਨ ਨਹੀਂ ਕਰਦਾ। ਉਹ ਮਨ ਨੂੰ ਕਮਜ਼ੋਰ ਕਰਨ ਵਾਲੇ ਜਿੰਨੇ ਵੀ ਤੱਤ ਨੇ, ਉਹ ਕਿਸੇ ਹੋਰ ਨੇ ਨਹੀਂ, ਅਸੀਂ ਖੁਦ ਹੀ ਪੈਦਾ ਕੀਤੇ ਨੇ, ਕਿਉਂਕਿ ਸਾਨੂੰ ਮਨ ਦੇ ਭੇਤ ਨਹੀਂ ਪਤਾ, ਤਾਂ ਕਰਕੇ ਅਸੀਂ ਇਸ ਤਰ੍ਹਾਂ ਦੀ ਗੱਲ ਜਿਹੜੀ ਉਹ ਵਾਰ-ਵਾਰ ਕਹਿੰਦੇ ਹਾਂ। ਔਰ ਜਦੋਂ ਕਮਜ਼ੋਰ ਜਾਂ ਨੈਗੇਟਿਵ ਪੱਖ ਤੁਸੀਂ ਵਾਰ-ਵਾਰ ਆਪਦੀ ਜ਼ਿੰਦਗੀ 'ਚ ਪੇਸ਼ ਕਰੋਗੇ, ਤਾਂ ਤੁਹਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਆ, ਉਹਨੂੰ ਸੱਚ ਮੰਨ ਲੈਂਦਾ। ਅੱਜ ਇਸ ਮਨ ਦੇ ਵਿਸ਼ੇ ਨੂੰ ਵਿਸ਼ਾਲਤਾ ਦੇ ਨਾਲ ਖੁੱਲ੍ਹ ਕੇ ਅਸੀਂ ਵਿਸਥਾਰ ਦੇ ਨਾਲ ਦੱਸਾਂਗੇ, ਕਿਉਂਕਿ ਮਨ ਦੀ ਸਥਿਤੀ ਕਰਕੇ ਸਾਡਾ ਜਿਹੜਾ ਸਮਾਜ ਹੈ, ਖਾਸ ਕਰ ਪੰਜਾਬੀ ਭਾਈਚਾਰਾ ਹੈ, ਉਹ ਆਰਥਿਕ, ਬੌਧਿਕ, ਸਰੀਰਕ ਰੂਪ ਦੇ ਵਿੱਚ ਬਹੁਤ ਜ਼ਿਆਦਾ ਪਛੜ ਚੁੱਕਾ ਹੈ। ਜੇ ਤੁਸੀਂ ਇਹਦੀ ਤੁਲਨਾ ਹੋਰ ਸਟੇਟਾਂ ਜਾਂ ਹੋਰ ਦੇਸ਼ਾਂ ਨਾਲ ਕਰੋਗੇ, ਤਾਂ ਜਿਹੜੀ ਸਾਡੀ ਮਨੋਸਥਿਤੀ ਆ, ਉਹ ਬਹੁਤ ਕਮਜ਼ੋਰ ਹੈ ਔਰ ਅਸੀਂ ਸਾਰੇ ਪੱਖ ਤੋਂ ਹੀ ਪਿਛੜਦੇ ਜਾ ਰਹੇ ਹਾਂ। ਮਨ ਦੇ ਦੋ ਰੂਪ ਨੇ, ਇੱਕ ਚੇਤ ਹੈ, ਇੱਕ ਅਚੇਤ ਹੈ। ਮਨ ਦੇ ਦੋ ਪੱਖ ਨੇ, ਦੋਵੇਂ ਵੱਖੋ ਵੱਖ ਨੇ। ਮਨ ਦੀਆਂ ਦੋ ਸਥਿਤੀਆਂ ਨੇ, ਇੱਕ ਚੇਤ ਮਨ, ਇੱਕ ਅਚੇਤ ਮਨ। ਸਾਨੂੰ ਸਿਰਫ ਚੇਤ ਮਨ ਬਾਰੇ ਪਤਾ ਹੈ। ਬੰਦੇ ਨੂੰ ਲੱਗਦਾ ਹੈ ਕਿ ਸਭ ਕੁਝ ਮੈਂ ਆਪਦੀ ਸੋਝੀ ਨਾਲ ਕਰਦਾ, ਜਿੰਨੀ ਤਾਕਤ, ਜਿੰਨੀ ਸਿਆਣਪ ਆ ਮੇਰੇ ਕੋਲੇ, ਸਭ ਮੈਂ ਇਕੱਠੀ ਕਰ ਚੁੱਕਾ ਹਾਂ ਤੇ ਇਹਦੇ ਨਾਲ ਹੀ ਮੇਰੀ ਸੰਸਾਰ ਹੈ ਜਿਹੜਾ ਉਹ ਚੱਲ ਰਿਹਾ। ਜਿਹੜੇ ਮਨ ਦੇ ਨਾਲ, ਜਿਹੜੀ ਬੁੱਧ ਦੇ ਨਾਲ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਸੁਣ ਰਹੇ ਹੋ, ਸਾਰੀਆਂ ਜ਼ਿੰਦਗੀ ਦੀਆਂ ਕਿਰਿਆਵਾਂ, ਪ੍ਰਕਿਰਿਆਵਾਂ, ਭੁੱਖ ਲੱਗਣਾ, ਹਾਜਤ ਕਰਨਾ, ਜੰਗਲ ਪਾਣੀ ਜਾਣਾ, ਕੋਈ ਦੁਨੀਆਦਾਰੀ ਦੇ ਕੰਮ ਕਰਨੇ, ਰਿਸ਼ਤੇਦਾਰੀਆਂ ਦੇ ਮੇਲ ਮਿਲਾਪ ਕਰਨੇ, ਉਹ ਜਿਹੜੇ ਮਨ ਦੇ, ਮਾਈਂਡ ਦੇ ਹਿੱਸੇ ਨਾਲ ਹੋ ਰਹੇ ਨੇ, ਉਹ ਸਿਰਫ ਹੀ 5% ਹੈ, ਸਿਰਫ 5% ਹੈ। ਬਾਕੀ 95% ਕੰਮ ਨੇ ਜਿਹੜੇ ਜ਼ਿੰਦਗੀ ਦੇ, ਉਹ ਟੀਚੇ ਜਿਹੜੇ ਤੁਸੀਂ ਸਰ ਕਰਨੇ ਚਾਹੁੰਦੇ ਹੋ, ਉਹ ਨਤੀਜੇ ਜਿਹੜੇ ਜ਼ਿੰਦਗੀ 'ਚ ਪ੍ਰਾਪਤ ਕਰਨੇ ਚਾਹੁੰਦੇ ਹੋ, ਉਹ ਸਕਸੈਸ ਜਿਹੜੀ ਜ਼ਿੰਦਗੀ 'ਚ ਪ੍ਰਾਪਤ ਕਰਨੀ ਚਾਹੁੰਦੇ ਹੋ, ਉਹ ਕਿਹੜਾ ਮਨ ਕਰਦਾ ਹੈ? ਉਹ ਅਵਚੇਤਨ ਮਨ, ਸਬਕੌਂਸ਼ੀਅਸ ਮਾਈਂਡ ਜਾਂ ਗੁਰਬਾਣੀ ਮੁਤਾਬਕ ਅਚੇਤ ਮਨ। 95% ਹਿੱਸਾ ਜਿਹੜਾ ਸਾਡੀ ਜ਼ਿੰਦਗੀ ਦਾ ਤੈਅ, ਉਹ ਅਵਚੇਤਨ ਮਨ ਕਰਦਾ ਹੈ। ਉਹ ਸੰਸਕਾਰਾਂ ਦੇ ਰੂਪ 'ਚ ਪਿੱਛੋਂ ਸਾਡੇ ਨਾਲ ਆਇਆ, ਔਰ ਜੋ ਕੁਝ ਅਸੀਂ ਸਿੱਖਦੇ ਗਏ, ਚਾਹੇ ਉਹ ਸਾਡੇ ਮਾਂ-ਬਾਪ ਤੋਂ, ਸਮਾਜ ਤੋਂ, ਸਕੂਲ ਚੋਂ, ਉਹ ਗਲਤ ਸੀ ਜਾਂ ਸਹੀ ਸੀ, ਇਹਦਾ ਨਿਰਣਾ ਅਸੀਂ ਕਰ ਸਕੇ ਜਾਂ ਨਹੀਂ ਕਰ ਸਕੇ, ਪਰ ਉਸ ਵਿਚਾਰ ਨੂੰ ਅਸੀਂ ਅਵਚੇਤਨ ਮਨ ਤੱਕ ਲੈ ਗਏ। ਜੇ ਉਹ ਵਿਚਾਰ ਗਲਤ ਸੀ ਤਾਂ ਸਾਡੀ ਜ਼ਿੰਦਗੀ 'ਚ ਗਲਤ ਨਤੀਜੇ ਨਿਕਲਣਗੇ। ਜੇ ਉਹ ਵਿਚਾਰ ਸ਼ੁੱਧ ਤੇ ਸਹੀ ਸੀ ਤਾਂ ਸਾਡੀ ਆਉਣ ਵਾਲੀ ਜ਼ਿੰਦਗੀ 'ਚ ਚੰਗੇ ਨਿਰਣੇ ਤੇ ਚੰਗੇ ਨਤੀਜੇ ਨਿਕਲਣਗੇ। ਇਹ ਉਹ ਮਨ ਹੈ ਜਿਹੜਾ ਖਾਧੀ ਹੋਈ ਖੁਰਾਕ ਨੂੰ ਹਜਮ ਕਰਦਾ ਹੈ। ਸਾਨੂੰ ਤਾਂ ਸਿਰਫ ਖਾਣਾ ਹੀ ਆਉਂਦਾ ਹੈ, ਅੰਦਰ ਉਹ ਕਿਹੜੀਆਂ ਨਾੜਾਂ ਕਿੱਥੋਂ ਦੀ ਹੋ ਕੇ ਉਹਦੀ ਕਿਹੜੀ ਗਰਮੀ ਦੇ ਨਾਲ ਪਚਣਾ, ਉਹ ਕਿਹੜੇ ਰਸ ਬਣਨਾ, ਉਹ ਰਸ ਦਾ ਸਾਰੇ ਸਰੀਰ ਦੇ ਵਿੱਚ ਖੂਨ ਦੇ ਜ਼ਰੀਏ ਫੈਲਣਾ, ਇਹ ਕਿਰਿਆ ਪ੍ਰਕਿਰਿਆ ਕੌਣ ਕਰ ਰਿਹਾ? ਉਹ ਸਬਕੌਂਸ਼ੀਅਸ ਅਵਚੇਤਨ ਮਨ ਕਰ ਰਿਹਾ। ਅਸੀਂ ਤਾਂ ਪਾਣੀ ਦਾ ਗਲਾਸ ਪੀਤਾ, ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਕਿੱਥੇ ਗਿਆ। ਜੂਸ ਪੀਤਾ, ਦਾਰੂ ਕਿਸੇ ਨੇ ਪੀਤੀ ਆ, ਪਤਾ ਹੀ ਨਹੀਂ ਕਿੱਥੇ ਗਈ, ਕੀ ਉਹਨੇ ਫਾਇਦਾ ਕੀਤਾ, ਕੀ ਨੁਕਸਾਨ ਕੀਤਾ। ਸਾਡੇ ਸੱਟ ਵੱਜਦੀ ਆ ਤਾਂ ਉਹ ਅਵਚੇਤਨ ਮਨ ਸਿਗਨਲ ਭੇਜਦਾ। ਸਰੀਰ ਦੇ ਵਿੱਚ ਜਿਹੜੇ ਖੂਨ ਦੇ ਦੋ ਤਰ੍ਹਾਂ ਦੇ ਕਣ ਹੁੰਦੇ ਨੇ, white blood cell, red blood cell, ਉਹ ਵਾਈਟ ਬਲੱਡ ਸੈੱਲ ਨੂੰ ਸਿਗਨਲ ਦਿੰਦਾ ਹੈ ਕਿ ਫਲਾਨੇ ਅੰਗ ਤੇ ਜਿਹੜਾ ਸੱਟ ਵੱਜੀ ਆ, ਜਾ ਕੇ ਉਹਦੀ ਤੁਸੀਂ ਸੇਫਟੀ ਕਰੋ। ਉਹ ਚਿੱਟੇ ਚਿੱਟੇ ਕਣ ਜਿਹੜੇ ਤਹਿ ਬਣਾਉਂਦੇ ਨੇ, ਜਿਹੜੇ ਸਾਨੂੰ ਇੱਕ ਰੇਸ਼ੇ ਦੀ ਤਰ੍ਹਾਂ ਦਿਖਾਈ ਦਿੰਦੇ ਨੇ, ਉਹ ਸਬਕੌਂਸ਼ੀਅਸ ਮਾਈਂਡ ਦੁਆਰਾ ਦਿੱਤੇ ਹੋਏ ਸਿਗਨਲ ਹੁੰਦੇ ਨੇ। ਔਰ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਤੁਸੀਂ ਪ੍ਰਾਪਤ ਕੀਤਾ ਹੈ, ਉਹ ਚਾਹੇ ਦੁੱਖ ਹੈ, ਚਾਹੇ ਉਹ ਸੁੱਖ ਹੈ, ਚਾਹੇ ਉਹ ਚੰਗਾ ਹੈ, ਚਾਹੇ ਉਹ ਮਾੜਾ ਹੈ, ਚਾਹੇ ਉਹ ਪਦਾਰਥ ਪ੍ਰਾਪਤ ਕਰ ਚੁੱਕੇ ਹੋ ਜਾਂ ਕਰਨਾ ਚਾਹੁੰਦੇ ਹੋ ਜਾਂ ਉਸ ਕਰਨ ਦੇ ਵਿੱਚ ਨਾਕਾਮੀ ਮਿਲ ਰਹੀ ਹੈ, ਉਹ ਸਭ ਕੁਝ ਸਬਕੌਂਸ਼ੀਅਸ ਮਾਈਂਡ ਹੀ ਤੈਅ ਕਰਦਾ ਹੈ। ਸੋ ਇਸ ਸਬਕੌਂਸ਼ੀਅਸ ਮਾਈਂਡ ਨੂੰ ਜੇ ਕਮਜ਼ੋਰ ਦਰਿਦਰੀ ਵਾਲੇ, ਜੇ ਇਸ ਸਬਕੌਂਸ਼ੀਅਸ ਮਾਈਂਡ ਨੂੰ ਕਮਜ਼ੋਰ ਨਾ ਸਮਝੀ ਵਾਲੇ ਵਿਚਾਰ ਦਿੱਤੇ ਜਾਣ ਤਾਂ ਇਹ ਉਸੇ ਤਰ੍ਹਾਂ ਕਮਜ਼ੋਰ ਤੇ ਨਾ ਸਮਝੀ ਵਾਲੇ ਰਸਤੇ ਤੇ ਚੱਲਦਾ ਹੈ। ਇਸ ਸਬਕੌਂਸ਼ੀਅਸ ਮਾਈਂਡ ਨੂੰ, ਅਵਚੇਤਨ ਮਨ ਨੂੰ, ਅਚੇਤ ਮਨ ਨੂੰ ਚੰਗੀ ਸਿੱਖਿਆ, ਚੜ੍ਹਦੀ ਕਲਾ ਦੇ ਵਿਚਾਰ, ਉੱਚ ਕੋਟੀ ਦੀ ਸੋਚ ਦੀ ਲੋੜ ਹੈ। ਹੁਣ ਇਹ ਤਾਂ ਦੋ ਮਨ ਦੀ ਵਿੱਥਿਆ ਹੈ, ਕਈ ਤਰ੍ਹਾਂ ਦੀਆਂ ਕਿਤਾਬਾਂ 'ਚ, ਕਈ ਤਰ੍ਹਾਂ ਦੀਆਂ ਵੀਡੀਓ 'ਚ ਇਹਨਾਂ ਦਾ ਪ੍ਰਚਾਰ ਤੁਹਾਨੂੰ ਮਿਲ ਜਾਵੇਗਾ, ਪਰ ਇੱਕ ਉਹ ਪੱਖ ਹੈ ਜਿਹੜਾ ਤੁਹਾਨੂੰ ਕਿਤੇ ਪੜ੍ਹਨ ਨੂੰ ਜਾਂ ਸੁਣਨ ਨੂੰ ਨਹੀਂ ਮਿਲੇਗਾ। ਉਹ ਪੱਖ ਮਨ ਦੀਆਂ, ਚੇਤਨ ਮਨ ਦੀਆਂ ਦੋ ਸਥਿਤੀਆਂ ਨੇ। ਮਨ ਦੇ ਦੋ ਰੂਪ ਹੈ, ਇੱਕ ਚੇਤ ਮਨ ਹੈ, ਇੱਕ ਅਚੇਤ ਮਨ ਹੈ। ਪਰ ਜਿਹੜਾ ਚੇਤ ਮਨ ਹੈ, ਇਹ ਦੋ ਸਥਿਤੀਆਂ ਦੇ ਵਿੱਚ ਜਿਉਂਦਾ ਹੈ।
ਕਿਹੜੀਆਂ ਸਥਿਤੀਆਂ ਨੇ? ਚੇਤ ਮਨ ਇੱਕ ਤਾਂ ਸੰਪੂਰਨ ਚੇਤਨਤਾ ਦੇ ਨਾਲ ਜਿਉਂਦਾ, ਇੱਕ ਇਹ ਬੇਹੋਸ਼ੀ ਦੇ ਵਿੱਚ ਅਨਕੌਂਸ਼ੀਅਸ ਜਿਉਂਦਾ। ਆਮ ਜਨ ਨੇ ਜਿਹੜੇ ਉਹ ਕੌਂਸ਼ੀਅਸ ਜ਼ਿੰਦਗੀ ਨਹੀਂ ਜਿਉਂਦੇ। ਤੁਹਾਨੂੰ ਮੈਂ ਕਹਿ ਰਿਹਾ, ਤੁਸੀਂ ਵੀ ਆਪਦੀ ਜ਼ਿੰਦਗੀ 'ਚ ਆਪਦੇ ਨਿੱਤ ਪ੍ਰਤੀ ਕਿੰਨੇ ਕਰਮ ਨੇ ਜਿਹੜੇ ਚੇਤਨਤਾ ਦੇ ਨਾਲ ਨਹੀਂ ਕਰਦੇ। ਤੁਸੀਂ ਜੋ ਕਰਮ ਕਰ ਰਹੇ ਹੁੰਦੇ ਹੋ, ਉਸ ਕਰਮ ਦੇ ਵਿੱਚ ਮੌਜੂਦ ਨਹੀਂ ਹੁੰਦੇ। ਰੋਟੀ ਬਣਾਉਂਦਿਆਂ ਹੋਇਆਂ ਸੁਆਣੀਆਂ ਦੀ ਸੁਰਤ ਕਿਤੇ ਹੋਰ ਫਿਰ ਰਹੀ ਹੁੰਦੀ ਆ। ਡਰਾਈਵਿੰਗ ਕਰਦਿਆਂ ਹੋਇਆਂ ਸਾਡੀ ਸੁਰਤ ਕਿਤੇ ਹੋਰ ਫਿਰ ਰਹੀ ਹੁੰਦੀ ਆ। ਨਹਾਉਣ ਲੱਗਦੇ ਹਾਂ ਤਾਂ ਸਾਡੀ ਸੁਰਤ ਕਿਤੇ ਹੋਰ ਫਿਰਦੀ ਹੁੰਦੀ ਆ। ਉਹ ਸਾਨੂੰ ਪਤਾ ਵੀ ਨਹੀਂ ਲੱਗਦਾ ਪਾਣੀ ਦਾ ਕੱਪ ਕਦੋਂ ਅਸੀਂ ਆਪਦੇ ਸਰੀਰ ਤੇ ਪਾਇਆ ਕਿ ਕਦੋਂ ਅਸੀਂ ਆਪਦੇ ਅੰਡਰਗਾਰਮੈਂਟਸ, ਕਛਹਿਰਾ ਜਾਂ ਅੰਡਰਵੀਅਰ ਬਦਲਿਆ, ਕਦੋਂ ਅਸੀਂ ਬਾਥਰੂਮ ਤੋਂ ਬਾਹਰ ਆ ਗਏ। ਕੱਪੜੇ ਪਾਉਣ ਲੱਗਿਆਂ ਸਾਡੀ ਸੁਰਤ ਕਿਤੇ ਹੋਰ ਹੁੰਦੀ ਆ। ਜਦੋਂ ਇਹ ਛੋਟੀਆਂ-ਛੋਟੀਆਂ ਕਿਰਿਆਵਾਂ ਪ੍ਰਕਿਰਿਆਵਾਂ ਦੇ ਵਿੱਚ ਅਸੀਂ ਮੌਜੂਦ ਨਹੀਂ ਹੁੰਦੇ ਤਾਂ ਮਾਈਂਡ ਆ ਜਿਹੜਾ, ਮਨ ਆ ਜਿਹੜਾ, ਉਹ ਖਿੰਡਿਆ ਹੋਇਆ ਰਹਿਣ ਲੱਗ ਜਾਂਦਾ। ਇਹ ਖਿੰਡੀ ਹੋਈ ਬਿਰਤੀ ਰਹਿਣ ਕਰਕੇ ਜ਼ਿੰਦਗੀ ਦੇ ਵਿੱਚ ਬੰਦਾ ਕਿਸੇ ਵੀ ਟੀਚੇ ਨੂੰ ਸਰ ਨਹੀਂ ਕਰ ਸਕਦਾ, ਕਿਉਂਕਿ ਇਹ ਦੁਬਿਧਾ ਦੀ ਸਥਿਤੀ ਬਣ ਜਾਂਦੀ ਆ, ਇਹ ਉਸੇ ਦੁਫਾੜ ਦੀ ਸਥਿਤੀ ਬਣ ਜਾਂਦੀ ਆ। ਬੀਓ ਬੀਜ ਪਤ ਲੈ ਗਏ ਅਬ ਕੇ ਉਗਵੇ ਦਾਲ, ਜੇ ਇੱਕ ਹੋਏ ਤਾਂ ਉਗਵੇ ਰੁੱਤੀ ਹੂ ਰੁੱਤ ਹੋਏ। ਦਲੀਆ ਜਿਹੜਾ ਉਹ ਕਦੇ ਨਹੀਂ ਉੱਗਰਦਾ। ਬੀਜ ਦਾ ਸਾਬਤ ਹੋਣਾ ਔਰ ਵਿਚਾਰ ਦਾ ਕੌਂਸ਼ੀਅਸਲੀ ਇੱਕ ਹੋਣਾ, ਸਾਬਤ ਹੋਣਾ ਬਹੁਤ ਅਤਿ ਜ਼ਰੂਰੀ ਆ। ਮਨ ਦੀ ਇਸ ਸਥਿਤੀ ਕਰਕੇ ਲੋਕ ਕਲਪਦੇ ਸਾਰੀ ਇਸ ਜ਼ਿੰਦਗੀ ਨੂੰ ਬਹੁਤ ਸਾਰੀਆਂ ਪ੍ਰਾਪਤੀਆਂ ਤੋਂ ਵਿਹੂਣੇ ਤੜਫਦੇ ਮਰ ਜਾਂਦੇ ਨੇ। ਪਰ ਕਿਉਂਕਿ ਸਾਡੇ ਅਖੌਤੀ ਸਾਧੂਆਂ ਬਾਬਿਆਂ ਨੇ ਉਹ ਜਿਹੜੇ ਸੋਹਣੇ ਸੋਹਣੇ ਪੋਜ ਬਣਾ ਕੇ, ਰੰਗਦਾਰ ਕੱਪੜੇ ਪਾ ਕੇ, ਚੋਲੇ ਪਾ ਕੇ ਤੁਹਾਨੂੰ ਲੁੱਟਣ ਤੇ ਹੋਏ ਹੋਏ ਨੇ, ਉਹ ਤੁਹਾਨੂੰ ਇਹ ਸਿਖਾ ਨਹੀਂ ਸਕੇ। ਪਤਾ ਕਿਉਂ? ਕਿਉਂਕਿ ਇਹ ਗੁੱਝੇ ਭੇਤ ਉਹਨਾਂ ਨੂੰ ਵੀ ਨਹੀਂ ਸਮਝ ਆਏ। ਉਹਨਾਂ ਨੇ ਓਨਾ ਕੁ ਕਿਤਾਬੀ ਗਿਆਨ, ਓਨਾ ਕੁ ਚੁੰਚ ਗਿਆਨ ਇਕੱਠਾ ਕੀਤਾ ਜਿੰਨੇ ਗਿਆਨ ਦੇ ਨਾਲ ਤੁਹਾਨੂੰ ਪ੍ਰਭਾਵਿਤ ਕਰ ਸਕਣ। ਇਹ ਗਿਆਨ ਕਿਸੇ ਨੂੰ ਪ੍ਰਭਾਵਿਤ ਕਰਨ ਦੇ ਲਈ ਜਿਹੜਾ ਪੈਦਾ ਕੀਤਾ ਜਾਂਦਾ, ਇਕੱਠਾ ਕੀਤਾ ਜਾਂਦਾ, ਉਹਨੂੰ ਚੁੰਚ ਗਿਆਨ ਕਹਿੰਦੇ ਨੇ। ਪਰ ਜਿਹੜਾ ਅੰਦਰੋਂ ਫੁੱਟਦਾ ਉਹਨੂੰ ਤੱਤ ਗਿਆਨ, ਉਹਨੂੰ ਬ੍ਰਹਮ ਗਿਆਨ ਕਹਿੰਦੇ ਨੇ। ਸੋ ਇਹ ਮਨ ਦੀ ਸਥਿਤੀ ਨੂੰ ਜੇ ਕੋਈ ਸਹਿਜਤਾ ਦੇ ਨਾਲ ਸਮਝ ਲਵੇ, ਇਹਨੂੰ ਜਿਉਣਾ ਸਿੱਖ ਲਵੇ, ਪ੍ਰੈਜ਼ੈਂਸ ਦੇ ਵਿੱਚ ਜਿਉਣਾ ਸਿੱਖ ਲਵੇ, ਹੁਣ ਜਿਹੜੀ ਸਥਿਤੀ ਦੇ ਵਿੱਚ ਹਾਂ ਇਸੇ ਦੇ ਵਿੱਚ ਰਹਿਣਾ ਸਿੱਖ ਲਵੇ, ਉਹਦੀ ਜ਼ਿੰਦਗੀ ਦੇ ਵਿੱਚ ਬਹੁਤ ਚਮਤਕਾਰੀ ਬਦਲਾਅ ਆ ਜਾਂਦੇ ਨੇ।
ਮਨ ਦਾ ਇੱਕ ਸ਼ਬਦੀ ਅਰਥ ਕਿਸੇ ਸੱਜਣ ਨੇ ਮੈਨੂੰ ਦੱਸਿਆ ਸੀ ਕਿ ਮਨ ਦੇ ਜੋ ਅਰਥ ਨੇ ਸ਼ਬਦੀ, ਉਹ ਇਸ ਤਰ੍ਹਾਂ ਨੇ। ਮਨ ਦਾ ਮਤਲਬ ਹੈ ਮੰਨਣਾ। ਉਹ ਮਨੌਤ ਭਾਵੇਂ ਗਲਤ ਹੋਵੇ, ਭਾਵੇਂ ਸਹੀ ਹੋਵੇ, ਇਹ ਤੁਹਾਡੀ ਸਮਝ ਦੇ ਉੱਤੇ ਡਿਪੈਂਡ ਕਰਦੀ ਆ। ਕਿਸੇ ਨੇ ਤੁਹਾਡੀ ਜ਼ਿੰਦਗੀ 'ਚ ਗਲਤ ਮਨੌਤ, ਗਲਤ ਵਿਚਾਰ ਤੁਹਾਨੂੰ ਦੇ ਦਿੱਤਾ ਤੇ ਤੁਸੀਂ ਉਹਨੂੰ ਸਹੀ ਮਨ ਦੇ ਵਿੱਚ ਮੰਨ ਲਿਆ ਤੇ ਤੁਸੀਂ ਉਸ ਗਲਤ ਰਾਸਤੇ ਤੇ ਜਾਓਗੇ। ਜਿਸ ਤਰ੍ਹਾਂ ਕਿਸੇ ਰਾਸਤੇ ਤੇ ਜਾਂਦਿਆਂ ਹੋਇਆਂ ਸਾਨੂੰ ਰਾਸਤਾ ਨਾ ਪਤਾ ਹੋਵੇ ਔਰ ਅਸੀਂ ਕਿਸੇ ਨੂੰ ਰਾਸਤਾ ਪੁੱਛੀਏ ਕਿ ਫਲਾਨੇ ਪਿੰਡ ਜਾਂ ਫਲਾਨੇ ਸ਼ਹਿਰ ਅਸੀਂ ਜਾਣਾ ਹੈ, ਭਾਈ ਸਾਨੂੰ ਰਾਸਤਾ ਦੱਸੋ, ਤੇ ਜੇ ਉਹਨਾਂ ਨੇ ਜਾਣੇ ਜਾਂ ਅਣਜਾਣੇ ਗਲਤ ਰਾਸਤਾ ਦੱਸ ਦਿੱਤਾ ਤੇ ਤੁਸੀਂ ਉਹਨੂੰ ਆਪਦੇ ਮਨ ਦੇ ਚਿੱਤ 'ਚ ਸਹੀ ਮੰਨ ਕੇ ਤੁਰ ਪਏ, ਤਾਂ ਉਹ ਰਾਸਤਾ ਗਲਤ ਹੋਇਆ ਤਾਂ ਤੁਸੀਂ ਗਲਤ ਰਾਸਤੇ ਹੀ ਜਾਓਗੇ। ਸੋ ਕਮੀ ਆਉਂਦੀ ਆ ਵਿਚਾਰਕ ਜੋ ਕਮੀ ਆਉਂਦੀ ਆ ਆਮ ਇਨਸਾਨਾਂ ਦੇ ਵਿੱਚ, ਉਹ ਵਿਚਾਰਕ ਕਮੀ ਆਉਂਦੀ ਆ, ਕਿਉਂਕਿ ਆਪਦੀ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਘਟ ਰਿਹਾ ਹੁੰਦਾ ਹੈ, ਸਾਡੇ ਨਾਲ ਬੀਤ ਰਿਹਾ ਹੁੰਦਾ ਹੈ, ਉਹਨੂੰ ਅਸੀਂ ਕਦੇ ਗਹਿਰਾਈ ਦੇ ਨਾਲ ਘੋਖਿਆ ਪੜਤਾਲਿਆ ਹੀ ਨਹੀਂ, ਓਬਜ਼ਰਵ ਹੀ ਨਹੀਂ ਕੀਤਾ। ਜੇ ਮਨ ਨੂੰ ਚੰਗੇ ਸਿਗਨਲ, ਸਹੀ ਸਿਗਨਲ, ਸਹੀ ਵਿਚਾਰ ਦੇਣ ਦਾ ਸਾਨੂੰ ਸਮਝ ਆ ਜਾਵੇ, ਤਾਂ ਜੋ ਕੁਝ ਅੱਜ ਤੱਕ ਜ਼ਿੰਦਗੀ 'ਚ ਸਾਨੂੰ ਨਹੀਂ ਮਿਲਿਆ, ਉਹ ਸਭ ਕੁਝ ਜ਼ਿੰਦਗੀ ਦੇ ਵਿੱਚ ਅਸੀਂ ਪ੍ਰਾਪਤ ਕਰ ਸਕਦੇ ਹਾਂ। ਸੋ ਇਹਦੇ ਸੰਬੰਧ ਵਿੱਚ ਇੱਕ ਬੜੀ ਪਿਆਰੀ ਕਵਿਤਾ ਉਹ ਕਾਦਰ ਨੇ ਹਿਰਦੇ 'ਚ ਉਤਾਰੀ, ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਮਨ ਦੇ ਦੋ ਰੂਪ ਨੇ, ਇੱਕ ਚੇਤ ਹੈ, ਇੱਕ ਅਚੇਤ ਹੈ। ਇਹ ਇੱਕ ਰਹੱਸ ਹੈ, ਬਹੁਤ ਵੱਡਾ ਭੇਤ ਹੈ। ਕੰਮ ਜੋ ਤੂੰ ਕਰੇਂ ਚੇਤਨਾ ਦੇ ਨਾਲ, ਕੰਮ ਜੋ ਤੂੰ ਕਰੇਂ ਚੇਤਨਾ ਦੇ ਨਾਲ, ਉਹਨਾਂ ਵਿੱਚੋਂ ਬਹੁਤੇ ਤਾਂ ਤੇਰੇ ਅਚੇਤ ਹੈ। ਸਮਝ ਜੇ ਆ ਜਾਵੇ ਤਾਂ ਇਹ ਬਹੁਤ ਵੱਡਾ ਖੇਤ ਹੈ। ਜਿਹਦੀ ਬੁੱਧੀ ਨਹੀਂ ਸਮਝਿਆ, ਉਹਦੀ ਜ਼ਿੰਦਗੀ ਖਿੰਡਦੀ ਵਾਂਗ ਰੇਤ ਹੈ।